ਸਾਰੀਆਂ ਸਿਆਸੀ ਪਾਰਟੀਆਂ ਨੂੰ ਇੱਕ ਡਿਬੇਟ ਵਾਸਤੇ ਸੱਦਿਆ ਸੀ ਵੀ ਆਓ ਯਾਰ, ਨਿੱਤ ਦੀ ਕਿੱਚ ਕਿੱਚ ਨਾਲੋਂ ਆਪਾਂ ਇੱਕ ਦਿਨ ਬਹਿ ਕੇ ਨਿਬੇੜ ਲਈਏ। ਪਰ ਤੁਸੀਂ ਟਿੱਚਰਾਂ ਕਰਦੇ ਹੋ, ਤੁਸੀਂ ਮੁੱਖ ਮੰਤਰੀ ਦੀ ਮਰਿਆਦਾ ਭੁੱਲ ਗਏ, ਕਿਉਂਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਅੱਜ ਤੱਕ ਡਿਬੇਟ ਕੀਤੀ ਹੈ, ਜੇ ਉਹਨੂੰ ਵਿਰੋਧੀ ਧਿਰ ਦੇ ਕਿਸੇ ਵੀ ਪਾਰਟੀ ਦੇ ਨੇਤਾ ਨੇ ਪੁੱਛਿਆ, ਉਹਨੇ ਉਹਦਾ ਜਵਾਬ ਜੋ ਸੀ ਬਖੂਬੀ ਦਿੱਤਾ। ਜਦੋਂ ਡਰਾਮੇਬਾਜ਼ ਨੇ ਦੇਖਿਆ ਵੀ ਹੁਣ ਡਰਾਮਾ ਕਰਨਾ ਮੈਂ ਤਾਂ, ਜਾਂ ਕੋਈ ਫਿਲਮ ਹੀ ਚਲਾਉਣੀ ਹੈ, ਇੱਕ ਫਿਲਮ ਚਲਾ ਕੇ ਨੇ ਉਹਨਾਂ ਨੂੰ ਪਹਿਲਾਂ ਵੀ ਉਹ ਤਾਂ ਫਿਲਮਾਂ ਵਾਸਤੇ ਹੈ। ਤਾਂਹੀਓ ਪ੍ਰਤਾਪ ਸਿੰਘ ਬਾਜਵਾ ਜਾਂ ਜਾਖੜ ਸਾਹਿਬ ਕਹਿੰਦੇ ਵੀ ਅਸੀਂ ਥੇਟਰ 'ਚ ਨਹੀਂ ਜਾ ਸਕਦੇ। ਜੇ ਤੂੰ ਰੱਖਣੇ ਤਾਂ ਲੋਕਾਂ ਦੀ ਕਚਹਿਰੀ ਦੇ ਵਿੱਚ ਖੁੱਲ੍ਹੇ ਥਾਂ ਰੱਖ। ਇੱਕ ਤੁਹਾਨੂੰ ਮੈਂ ਹੋਰ ਦੱਸਦਾ ਵੀ ਜਿਹੜਾ ਇਹ ਕਹਿ ਰਿਹਾ ਵੀ ਪਹਿਲਾਂ ਵਾਲਿਆਂ ਨੇ 2-2.5 ਲੱਖ ਕਰੋੜ ਰੁਪਇਆ ਪਹਿਲਾਂ ਕਰਜ਼ਾ ਚੜ੍ਹਾਤਾ। ਤੁਸੀਂ ਐਂ ਦੱਸੋ ਮੈਨੂੰ ਵੀ 1966 ਦੇ ਵਿੱਚ ਤੋਂ ਸ਼ੁਰੂ ਕਰ ਲਓ ਵੀ ਇੱਥੇ ਕੀ ਸੀ? ਭਾਖੜਾ ਡੈਮ ਬਣੀ, ਕਾਂਗਰਸ ਦੇ ਸਰਕਾਰ 'ਚ ਬਣੀ, ਕਾਂਗਰਸੀਆਂ ਨੇ ਬਣਾਈ। ਆਪਣਾ ਤੁਹਾਡਾ ਫਰੀਦਕੋਟ ਦਾ ਮੈਡੀਕਲ, ਜੈਤੋ ਦਾ ਯੂਨੀਵਰਸਿਟੀ ਕਿੱਥੋਂ ਆਈ? ਉਹ ਕੌਣ ਲੈ ਕੇ ਆਇਆ? ਪਹਿਲੀਆਂ ਸਰਕਾਰਾਂ ਲੈ ਕੇ ਆਈਆਂ। ਤੁਸੀਂ ਕਹਿੰਦੇ ਹੋ ਪਹਿਲੀਆਂ ਸਰਕਾਰਾਂ ਕੀ ਕਰਕੇ ਗਈਆਂ? ਪਹਿਲੀਆਂ ਸਰਕਾਰਾਂ ਬਹੁਤ ਕੁਝ ਕਰਕੇ ਗਈਆਂ ਸੀ, ਪਰ ਉਹਨਾਂ 'ਤੇ ਕਿਸੇ ਨਾ ਕਿਸੇ ਕੋਈ ਕਮੀ ਰਹੀ ਤੇ ਲੋਕਾਂ ਨੇ ਉਹਨਾਂ ਨੂੰ ਪਰੇ ਕਰਤਾ। ਇਹ ਚੀਜ਼ਾਂ ਨਹੀਂ ਚੱਲਣੀਆਂ ਭਗਵੰਤ ਮਾਨ ਜੀ, ਕਿਉਂਕਿ ਲੋਕਾਂ ਨੂੰ ਤੂੰ ਦੱਸ, ਤੈਨੂੰ ਬਣਾਇਆ ਕਾਹਦੇ ਵਾਸਤੇ? ਤੇਰੇ ਕੋਲੇ ਅਖੀਰਲਾ ਮੌਕਾ ਹੀ ਹੈ ਮੇਰੇ ਹਿਸਾਬ ਨਾਲ। ਸਿਆਸੀ ਤੌਰ ਤੇ ਤੁਸੀਂ ਕਿਸੇ ਦਾ ਨੁਕਸਾਨ ਕਰਨਾ ਹੈ, ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੀ ਕਰ ਸਕਦਾ ਸੀਗਾ। ਜੇ ਕਿਸੇ ਦਾ ਸਿਆਸੀ ਤੌਰ ਤੇ ਨੁਕਸਾਨ ਕਰਨਾ ਹੈ, ਉਹ ਪ੍ਰਕਾਸ਼ ਸਿੰਘ ਬਾਦਲ ਨੇ ਕੀਤਾ ਤੇ ਪਤਾ ਵੀ ਨਹੀਂ ਲੱਗਣ ਦਿੱਤਾ ਆਪਦੇ ਦੂਜੇ ਹੱਥ ਨੂੰ। ਕੈਪਟਨ ਹੈ ਜਾਂ ਕੋਈ ਮੁੱਖ ਮੰਤਰੀ ਬਣਦਾ ਹੈ, ਉਹ ਘਰੋਂ ਬਣ ਜਾਂਦਾ? ਉਹ ਵਰਕਰ ਦੇ ਦੇਣ ਨਹੀਂ ਦੇ ਸਕਦਾ, ਵਰਕਰ ਦੀ ਮਿਹਨਤ ਦਾ ਫਲ ਹੈ। ਚਾਹੇ ਉਹ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਬਣਿਆ, ਚਾਹੇ ਕੈਪਟਨ ਅਮਰਿੰਦਰ ਸਿੰਘ ਬਣਿਆ, ਚਾਹੇ ਇਹ ਬਣਿਆ ਭਗਵੰਤ ਮਾਨ।
ਕਾਲਾ ਜੀ, ਜਿਹੜੀ ਆਮ ਆਦਮੀ ਪਾਰਟੀ ਵੱਲੋਂ ਜਾਣੀ ਕਿ ਇੱਕ ਥੇਟਰ ਬੁੱਕ ਕੀਤਾ ਗਿਆ ਸੀ, ਜਿਹਦੇ ਵਿੱਚ ਡਿਬੇਟ ਰੱਖੀ ਸੀ ਸਾਰੀਆਂ ਪਾਰਟੀਆਂ ਨੂੰ, ਉਹਨੇ ਮਾਨ ਸਾਹਿਬ ਨੇ ਇਹ ਕਿਹਾ ਸੀ ਕਿ ਤੁਸੀਂ ਮੇਰੇ ਨਾਲ ਆ ਕੇ ਡਿਬੇਟ ਕਰੋ, ਖੁੱਲ੍ਹੀਆਂ ਗੱਲਾਂ ਕਰੋ। ਜਾਣੀ ਕਿ ਉਹ ਇੱਕ ਜਿਹੜਾ ਥੇਟਰ ਇਹਨਾਂ ਨੇ ਬੁੱਕ ਕਰਿਆ ਸੀ, ਉਹ ਥੇਟਰ ਵਾਲਿਆਂ ਨੇ ਜਾਣੀ ਕਿ ਹੁਣ ਇਹਨਾਂ ਨੂੰ ਇੱਕ ਨੇ ਜਵਾਬ ਦਿੱਤਾ ਵੀ ਅਸੀਂ ਇਹਦੇ ਵਿੱਚ ਡਿਬੇਟ ਨਹੀਂ ਕਰ ਸਕਦੇ। ਜਿਹੜਾ ਇਹ ਥੇਟਰ ਹੈ, ਇੱਕ ਮਨੋਰੰਜਨ ਖਾਤਰ, ਲੋਕਾਂ ਦੀ ਖਾਤਰ ਬਣਾਇਆ ਹੋਇਆ, ਤੇ ਤੁਹਾਡੇ ਵਰਕਰਾਂ ਨੇ, ਜਾਣੀ ਕਿ ਪਾਰਟੀ ਦੇ ਆਗੂਆਂ ਨੇ, ਲੀਡਰਾਂ ਨੇ ਵੀ ਇਹਦੇ ਵਿੱਚ ਡਿਬੇਟ ਕਰਨ ਲਈ ਜਾਣਾ ਸੀ। ਆਮ ਆਦਮੀ ਪਾਰਟੀ ਦੇ ਨਾਲ ਅਕਾਲੀਆਂ ਨੇ ਵੀ ਡਿਬੇਟ ਕਰਨੀ ਸੀ, ਠੀਕ ਹੈ, ਤੇ ਸੁਖਬੀਰ ਬਾਦਲ ਜਾਣੀ ਕਿ ਇੱਕ ਦਿਨ ਕਾਫੀ ਦਿਨ ਪਹਿਲਾਂ ਹੀ ਪਹੁੰਚ ਗਏ। ਤੇ ਤੁਹਾਡਾ ਇਹਦੇ ਬਾਰੇ ਕੀ ਕਹਿਣਾ ਹੈ ਵੀ ਜਿਹੜਾ ਉਹਨਾਂ ਨੇ ਇੱਕ ਥੇਟਰ ਬੁੱਕ ਕਰਿਆ ਸੀ, ਉਹਨਾਂ ਨੇ ਜਵਾਬ ਦਿੱਤਾ, ਕੀ ਕਾਰਨ ਕੀ ਲੱਗਦਾ ਤੁਹਾਨੂੰ?
ਨਹੀਂ, ਪਤਾ ਕੀ ਗੱਲ ਹੈ, ਜਿਹੜੀ ਤੁਸੀਂ ਡਿਬੇਟ ਦੀ ਗੱਲ ਕਰ ਰਹੇ ਹੋ ਨਾ, ਪੰਜਾਬ ਦੇ ਮੌਜੂਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਸਾਰੀਆਂ ਸਿਆਸੀ ਪਾਰਟੀਆਂ ਨੂੰ ਇੱਕ ਡਿਬੇਟ ਵਾਸਤੇ ਸੱਦਿਆ ਸੀ ਵੀ ਆਓ ਯਾਰ, ਨਿੱਤ ਦੀ ਕਿੱਚ ਕਿੱਚ ਨਾਲੋਂ ਆਪਾਂ ਇੱਕ ਦਿਨ ਬਹਿ ਕੇ ਨਿਬੇੜ ਲਈਏ ਵੀ ਤੁਸੀਂ ਪਹਿਲਾਂ ਕੀ ਕੀਤਾ ਆਪਦੇ ਰਾਜਾਂ ਦੇ ਵਿੱਚ, ਜੋ ਇਹਨਾਂ ਦੇ ਰਾਜ ਸੀ, ਅਕਾਲੀ ਦਲ ਦਾ ਰਾਜ ਸੀ, ਕਾਂਗਰਸ ਦਾ ਰਾਜ ਸੀ, ਵੀ ਤੁਸੀਂ ਇਹਦੇ ਵਿੱਚ ਲੋਕਾਂ ਨੂੰ ਕਿੰਨਾ ਖਾਧਾ, ਕਿੰਨਾ ਲੁੱਟਿਆ, ਕੀ ਕੀਤਾ। ਉਹਦੇ ਵਿੱਚ ਮੈਂ ਸਰਦਾਰ ਭਗਵੰਤ ਸਿੰਘ ਮਾਨ ਨੂੰ ਕਹਿਣਾ ਚਾਹੁੰਦਾ ਵੀ ਡਿਬੇਟ ਕਰੋ। ਡਿਬੇਟ ਕਰਨ ਵਾਸਤੇ ਸਭ ਲੋਕ ਤਿਆਰ ਹੁੰਦੇ ਆ, ਪਰ ਤੁਸੀਂ ਟਿੱਚਰਾਂ ਕਰਦੇ ਹੋ। ਤੁਸੀਂ ਮੁੱਖ ਮੰਤਰੀ ਦੀ ਮਰਿਆਦਾ ਭੁੱਲ ਗਏ। ਤੁਸੀਂ ਮੁੱਖ ਮੰਤਰੀ ਦੀ ਕੁਰਸੀ ਤੇ ਬੈਠੇ ਹੋ, ਇੱਥੇ ਬਹੁਤ ਹੀ ਚੰਗੇ ਬੰਦੇ ਇਹਨਾਂ ਕੁਰਸੀਆਂ ਤੇ ਬੈਠ ਕੇ ਗਏ ਆ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਵਰਗੇ, ਕਿਉਂਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਅੱਜ ਤੱਕ ਡਿਬੇਟ ਕੀਤੀ ਹੈ, ਡਿਬੇਟ ਕੀਤੀ ਹੈ ਤੇ ਨਾ ਕਿ ਉਹਨੇ ਟਿੱਚਰ ਕੀਤੀ ਹੈ। ਉਹ ਪੰਜਾਬ ਦੇ ਮਸਲਿਆਂ ਨੂੰ ਸੀਰੀਅਸ ਹੋ ਕੇ ਲੈਂਦਾ ਰਿਹਾ। ਜੇ ਉਹਨੂੰ ਵਿਰੋਧੀ ਧਿਰ ਦੇ ਕਿਸੇ ਵੀ ਪਾਰਟੀ ਦੇ ਨੇਤਾ ਨੇ ਪੁੱਛਿਆ, ਉਹਨੇ ਉਹਦਾ ਜਵਾਬ ਜੋ ਸੀ ਬਖੂਬੀ ਦਿੱਤਾ, ਜੋ ਉਹਨੇ ਜਵਾਬ ਮੰਗਿਆ। ਪਰ ਸਰਦਾਰ ਪ੍ਰਕਾਸ਼ ਸਿੰਘ ਆਪਣਾ ਸਰਦਾਰ ਭਗਵੰਤ ਸਿੰਘ ਮਾਨ ਤਾਂ ਇੱਕ ਟਿੱਚਰਾਂ ਕਰਦਾ। ਜਦੋਂ ਤੁਸੀਂ ਸਾਡੀ ਕਾਂਗਰਸ ਪਾਰਟੀ ਦੇ ਸੀਨੀਅਰ ਨੇਤਾ ਜਿਵੇਂ ਆਪਣੇ ਸਰਦਾਰ ਸੁਖਪਾਲ ਸਿੰਘ, ਉਹਨਾਂ ਨੇ ਤੁਹਾਡੇ ਤੋਂ ਦੋ ਚਾਰ ਸਵਾਲ ਪੁੱਛਣੇ ਹੁੰਦੇ ਆ ਵਿਧਾਨ ਸਭਾ ਦੇ ਵਿੱਚ, ਤੁਸੀਂ ਕਹਿੰਦੇ ਹੋ ਇਹ ਖਹਿਰਾ ਸਾਹਿਬ ਦਾ ਕਿਹੜਾ ਜਵਾਬ ਹੈ? ਤੇ ਫਿਰ ਤੁਸੀਂ ਲੋਕਾਂ ਦੀ ਕਚਹਿਰੀ 'ਚ ਕੀ ਜਵਾਬ ਦਿਓਗੇ ਜੋ ਤੁਸੀਂ ਵਿਧਾਨ ਸਭਾ ਦੇ ਵਿੱਚ ਨਹੀਂ ਜਵਾਬ ਦੇ ਸਕਦੇ? ਤੁਸੀਂ ਲੋਕਾਂ ਦੀ ਕਚਹਿਰੀ 'ਚ ਜਵਾਬ ਨਹੀਂ ਦੇਣਾ। ਜਿਹੜਾ ਤੁਸੀਂ ਥੇਟਰ ਬੁੱਕ ਕਰਾਇਆ ਸੀ, ਤੁਸੀਂ ਕਹਿੰਦੇ ਅਸੀਂ ਥੇਟਰ ਵੀ ਬੁੱਕ ਕਰਾ ਲਿਆ, ਸਿਨੇਮਾ ਬੁੱਕ ਕਰਾ ਲਿਆ, ਉਹਦੇ ਜੋ ਡਾਇਰੈਕਟਰ ਹੈ ਸ਼ਰਮਾ ਜੀ, ਉਹ ਜਵਾਬ ਦੇ ਗਏ ਵੀ ਅਸੀਂ ਇਹ ਜਿਹੜਾ ਥੇਟਰ ਹੁੰਦਾ, ਸਿਨੇਮਾ ਹੁੰਦਾ, ਇਹ ਸਿਰਫ ਮਨੋਰੰਜਨ ਦਾ ਸਾਧਨ ਹੈ, ਇਹਦੇ ਵਿੱਚ ਡਰਾਮੇ ਹੁੰਦੇ ਆ ਤੇ ਜਾਂ ਇੱਕ ਕੋਈ ਫਿਲਮਾਂ ਵਗੈਰਾ ਚਲਾਈਆਂ ਜਾਂਦੀਆਂ, ਵੀ ਤੁਸੀਂ ਤਾਂ ਇਹ ਰੈਲੀਆਂ ਵਾਸਤੇ ਨਹੀਂ ਬਣਿਆ, ਵੀ ਇਹ ਸਿਆਸੀ ਰੈਲੀਆਂ ਵਾਸਤੇ ਜਾਂ ਸਿਆਸੀ ਪ੍ਰੋਗਰਾਮ ਰੱਖਣ ਵਾਸਤੇ ਨਹੀਂ ਬਣਾਇਆ। ਇਹ ਸਰਦਾਰ ਭਗਵੰਤ ਸਿੰਘ ਮਾਨ ਨੇ ਤਾਂ ਰੱਖਿਆ ਇਹ ਥੇਟਰ ਜਾਂ ਸਿਨੇਮਾ, ਕਿਉਂਕਿ ਆਪ ਹੀ ਡਰਾਮੇਬਾਜ਼ ਹੈ। ਜਦੋਂ ਡਰਾਮੇਬਾਜ਼ ਨੇ ਦੇਖਿਆ ਵੀ ਹੁਣ ਡਰਾਮਾ ਕਰਨਾ ਮੈਂ ਤਾਂ, ਜਾਂ ਕੋਈ ਫਿਲਮ ਹੀ ਚਲਾਉਣੀ ਹੈ, ਇੱਕ ਫਿਲਮ ਚਲਾ ਕੇ ਨੇ ਉਹਨਾਂ ਨੂੰ ਪਹਿਲਾਂ ਵੀ ਉਹ ਤਾਂ ਫਿਲਮਾਂ ਵਾਸਤੇ ਹੈ। ਤਾਂਹੀਓ ਪ੍ਰਤਾਪ ਸਿੰਘ ਬਾਜਵਾ ਜਾਂ ਜਾਖੜ ਸਾਹਿਬ ਕਹਿੰਦੇ ਵੀ ਅਸੀਂ ਥੇਟਰ 'ਚ ਨਹੀਂ ਜਾ ਸਕਦੇ। ਜੇ ਤੂੰ ਰੱਖਣੇ ਤਾਂ ਲੋਕਾਂ ਦੀ ਕਚਹਿਰੀ ਦੇ ਵਿੱਚ ਖੁੱਲ੍ਹੇ ਥਾਂ ਰੱਖ, ਤੇ ਵਿਧਾਨ ਸਭਾ ਕਾਹਦੇ ਵਾਸਤੇ ਬਣੀ ਹੈ? ਮੇਰੀ ਜਿਹੜੀ ਸੋਚ ਹੈ, ਮੇਰੇ ਸਿਸਟਮ ਦੇ ਹਿਸਾਬ ਨਾਲ 28 ਜਾਂ 29 ਤਰੀਕ ਦੀ ਵਿਧਾਨ ਸਭਾ ਸੱਦੀ ਗਈ ਹੈ। ਵਿਧਾਨ ਸਭਾ ਸੱਦੀ ਗਈ ਹੈ, 2 ਦਿਨਾਂ ਦੀ ਵਿਧਾਨ ਸਭਾ ਜਾਂ 3 ਦਿਨਾਂ ਦੀ, ਉਹਦੇ ਵਿੱਚ ਤੂੰ ਡਿਬੇਟ ਕਰ। ਉਹਦੇ ਵਿੱਚ ਇਹ ਵਿਧਾਨ ਸਭਾ ਦੇ ਵਿੱਚ ਐਮਐਲਏ ਜਾ ਕੇ ਤੇਥੋਂ ਸਵਾਲ ਪੁੱਛਣਗੇ ਪੰਜਾਬ ਦੇ ਮਸਲਿਆਂ ਤੇ, ਜੋ ਤੁਸੀਂ ਗਰੰਟੀਆਂ ਦਿੱਤੀਆਂ, ਉੱਥੇ ਤੂੰ ਜਵਾਬ ਦੇ ਦੀਂ। ਜ਼ੋਰ ਇਹਨਾਂ ਨੂੰ ਸਿਨੇਮਿਆਂ ਦੇ ਵਿੱਚ ਲਈ ਫਿਰਨਾ।
ਨਾਲੇ ਉਹਦਾ ਕਿਰਾਇਆ ਭਰਨਾ ਪਊਗਾ।
ਨਹੀਂ, ਕਿਰਾਇਆ ਜੇਬ ਚੋਂ ਭਰਨਾ। ਕਿਰਾਇਆ ਤਾਂ ਅਸੀਂ ਜੇਬ ਚੋਂ, ਸਾਡੇ ਪੰਜਾਬ ਦੇ ਲੋਕਾਂ ਦੀ ਲੁੱਟ ਹੋ ਰਹੀ ਹੈ। ਇੱਕ ਤੁਹਾਨੂੰ ਮੈਂ ਹੋਰ ਦੱਸਦਾ ਵੀ ਜਿਹੜਾ ਇਹ ਕਹਿ ਰਿਹਾ ਵੀ ਪਹਿਲਾਂ ਵਾਲਿਆਂ ਨੇ 2 ਲੱਖ ਜਾਂ 2 ਜਾਂ 2.5 ਲੱਖ ਰੁਪਇਆ, 2-2.5 ਲੱਖ ਕਰੋੜ ਰੁਪਇਆ ਪਹਿਲਾਂ ਕਰਜ਼ਾ ਚੜ੍ਹਾਤਾ। ਤੁਸੀਂ ਐਂ ਦੱਸੋ ਮੈਨੂੰ ਵੀ 1966 ਦੇ ਵਿੱਚ ਤੋਂ ਸ਼ੁਰੂ ਕਰ ਲਓ ਵੀ ਇੱਥੇ ਕੀ ਸੀ? ਭਾਖੜਾ ਡੈਮ ਬਣੀ, ਕਾਂਗਰਸ ਦੇ ਸਰਕਾਰ 'ਚ ਬਣੀ, ਕਾਂਗਰਸੀਆਂ ਨੇ ਬਣਾਈ। ਆਪਣਾ ਤੁਹਾਡਾ ਫਰੀਦਕੋਟ ਦਾ ਮੈਡੀਕਲ, ਜੈਤੋ ਦਾ ਯੂਨੀਵਰਸਿਟੀ ਕਿੱਥੋਂ ਆਈ? ਉਹ ਕੌਣ ਲੈ ਕੇ ਆਇਆ? ਪਹਿਲੀਆਂ ਸਰਕਾਰਾਂ ਲੈ ਕੇ ਆਈਆਂ। ਜੇ ਪ੍ਰਕਾਸ਼ ਸਿੰਘ ਬਾਦਲ ਦੀ ਗੱਲ ਕਰੀਏ, ਸੂਏ, ਨਾਲੀਆਂ, ਕੱਸੀਆਂ ਜੋ ਇਹਨਾਂ ਨੇ ਸਾਡੇ ਕਿਸਾਨ ਨੂੰ ਚਾਹੀਦਾ ਸੀ, ਮੋਟਰਾਂ ਦੇ ਕਨੈਕਸ਼ਨ, ਉਹ ਉਹਨਾਂ ਨੇ ਦਿੱਤੇ। ਤੁਸੀਂ ਕਹਿੰਦੇ ਹੋ ਪਹਿਲੀਆਂ ਸਰਕਾਰਾਂ ਕੀ ਕਰਕੇ ਗਈਆਂ? ਪਹਿਲੀਆਂ ਸਰਕਾਰਾਂ ਬਹੁਤ ਕੁਝ ਕਰਕੇ ਗਈਆਂ ਸੀ, ਪਰ ਉਹਨਾਂ 'ਤੇ ਉਹ ਕਿਸੇ ਨਾ ਕਿਸੇ ਕੋਈ ਕਮੀ ਰਹੀ ਤੇ ਲੋਕਾਂ ਨੇ ਉਹਨਾਂ ਨੂੰ ਪਰੇ ਕਰਤਾ। ਤੇ ਤੁਸੀਂ ਆਏ ਹੋ 1.5 ਸਾਲ ਦੇ ਵਿੱਚ, ਤੁਸੀਂ ਦੱਸੋ ਨਵਾਂ ਕੀ ਕੀਤਾ? ਤੁਸੀਂ ਨਵਾਂ ਇਹ ਕੀਤਾ ਵੀ ਤੁਸੀਂ ਸਾਡੇ ਸਿਰ ਹੋਰ 50 ਲੱਖ ਕਰੋੜ ਰੁਪਇਆ ਕਰਜ਼ਾ ਚੜ੍ਹਾਤਾ। ਉਹ ਕਰਜ਼ਾ ਕਿਹਦੇ ਸਿਰ ਚੜ੍ਹਿਆ? ਉਹ ਬਾਦਲਾਂ ਸਿਰ ਚੜ੍ਹਿਆ ਕਿ ਕੈਪਟਨ ਸਿਰ ਚੜ੍ਹਿਆ ਜਾਂ ਹੋਰ ਕਿਸੇ ਕਾਂਗਰਸੀ ਸਿਰ ਚੜ੍ਹਿਆ? ਨਹੀਂ ਚੜ੍ਹਿਆ, ਉਹ ਲੋਕਾਂ ਸਿਰ ਚੜ੍ਹਿਆ ਨਾ। ਤੁਸੀਂ ਲੋਕਾਂ ਨਾਲ ਗੱਲ ਕਿਉਂ ਨਹੀਂ ਕਰਦੇ ਆ ਕੇ? ਤੁਸੀਂ ਲੋਕਾਂ ਦੀ ਕਚਹਿਰੀ ਜਾਵੇ ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਨਾਲ ਗੱਲ ਕਰੇ, ਕਰਜ਼ਾ ਕਿਹਦੇ ਸਿਰ ਚੜ੍ਹਿਆ? ਆਪਣੇ ਲੋਕਾਂ ਸਿਰ ਚੜ੍ਹਿਆ, ਸਾਡੇ ਸਿਰ ਚੜ੍ਹਿਆ। 1,20,000 ਰੁਪਇਆ ਹਰੇਕ ਬੰਦੇ ਦੇ ਸਿਰ ਤੇ ਕਰਜ਼ਾ ਹੈ।
ਅੱਛਾ, ਤੁਸੀਂ ਲਿਆ ਕਿੰਨਾ ਹੁਣ? 50 ਲੱਖ ਕਰੋੜ ਰੁਪਈਆ ਲਿਆ, ਜਿਹਦਾ ਰੋਜ਼ ਦਾ 100 ਕਰੋੜ ਰੁਪਈਆ ਬਣਦਾ। ਉਹ 100 ਕਰੋੜ ਰੁਪਈਆ ਰੋਜ਼ ਕਿੱਥੇ ਲੱਗਿਆ? ਸੜਕ ਕੋਈ ਨਹੀਂ ਬਣੀ, ਤੁਸੀਂ ਸਮਝਦਾਰ ਹੋ। ਕੋਈ ਨਵੀਂ ਕੋਈ ਸਿਸਟਮ ਤਿਆਰ ਨਹੀਂ ਕੀਤਾ ਇਹਨਾਂ ਨੇ, ਕੋਈ ਇਮਾਰਤ ਬਣੀ ਨਵੀਂ? ਤੁਸੀਂ ਜੇ ਸੜਕਾਂ ਤੁਹਾਡੇ ਤੋਂ ਨਹੀਂ ਬਣੀਆਂ, ਹੋਰ ਪੈਸਾ ਦੱਸੋ ਲੱਗਿਆ ਕਿੱਥੇ ਫਿਰ? ਸਿਰਫ ਰੈਲੀਆਂ ਤੇ, ਉੱਥੇ ਰੈਲੀ ਕਰ ਲਈ, ਇੱਥੇ ਰੈਲੀ ਕਰ ਲਈ। ਜਾ ਕੇ ਤੁਸੀਂ ਗੁਜਰਾਤ ਦੇ ਵਿੱਚ ਪਿਛਲੀਆਂ ਵਿਧਾਨ ਸਭਾ ਦੀਆਂ ਵੋਟਾਂ ਵੇਲੇ ਕਿੰਨਾ ਪੈਸਾ ਲਾਤਾ ਇਹਨਾਂ ਨੇ ਬੋਰਡਾਂ ਤੇ, ਹੁਣ ਵੀ ਲਾਈ ਜਾਂਦੇ ਆ ਵੀ ਅਸੀਂ ਇੰਨੇ ਮੁੰਡੇ ਨੌਕਰੀ ਤੇ ਰੱਖ ਲਏ ਤੇ 600 ਯੂਨਿਟ ਮਾਫ ਕਰ ਦਿਓ। ਸਾਨੂੰ ਵੀ ਪਤਾ ਵੀ ਤੁਸੀਂ 600 ਬੋਰਡ ਲਾ ਕੇ ਜ਼ਰੂਰ ਦੱਸਣਾ ਵੀ ਆਹ ਮੈਂ ਮਾਫ ਕਰਤਾ, ਤੇ ਜਿਹੜਾ ਤੁਸੀਂ ਮਾਫ ਕਰਤਾ ਉਹ ਵੀ ਲੋਕਾਂ ਨੂੰ ਪਤਾ ਹੈ। ਤੇ ਜਿਹੜੇ ਤੇਰੇ ਲੀਡਰ ਕਟਾਰੂ ਚੱਕ ਦੀ, ਬੀਬੀ ਸਰਬਜੀਤ ਕੌਰ ਦੀ ਤੇ ਦੂਜੀ ਦਾ ਜੋ ਆ ਇੱਥੇ ਆਪਣਾ ਇਹ ਤੇ ਸੀਗਾ ਸਰਾਰੀ, ਤੇ ਜਾਂ ਤੁਹਾਡੇ ਜੋ ਵੀ ਘਪਲੇ ਨਿਕਲ ਰਹੇ ਆ, ਉਹ ਵੀ ਤੁਸੀਂ ਬੋਰਡ ਲਾ ਕੇ ਦੱਸੋ ਨਾ ਵੀ ਸਾਡੇ ਕਟਾਰੂ ਚੱਕ ਨੇ ਆਹ ਕੀਤਾ, ਸਾਡੀ ਬੀਬੀ ਨੇ ਕੋਠੀ ਨੱਪੀ ਹੈ ਤੇ ਜਾਂ ਮੋਗੇ ਵਾਲੀ ਨੇ ਏਸੀ ਲਾਏ ਹੈ। ਉਹ ਵੀ ਤੁਸੀਂ ਬੋਰਡ ਲਾ ਕੇ ਕਿਉਂ ਨਹੀਂ ਦੱਸਦੇ? ਉਹ ਵੀ ਬੋਰਡ ਲਾ ਕੇ ਦੱਸੇ, ਚਾਹੇ ਉਹ ਕਾਂਗਰਸ ਹੈ, ਚਾਹੇ ਉਹ ਅਕਾਲੀ ਦਲ ਹੈ ਤੇ ਚਾਹੇ ਆਮ ਵਾਲੇ ਆ, ਵੀ ਜੋ ਕਮੀਆਂ ਉਹ ਵੀ ਲੋਕਾਂ ਨੂੰ ਬੋਰਡ ਲਾ ਕੇ ਦੱਸੋ। ਫਿਰ ਤਾਂ ਅਸੀਂ ਤੁਹਾਨੂੰ ਮੰਨ ਜਾਂਗੇ ਵੀ ਤੁਸੀਂ ਸੱਚੇ ਸੁੱਚੇ ਹੋ। ਜੇ ਤੁਸੀਂ ਕੋਈ ਮਾੜਾ ਜਿਹਾ ਚੰਗਾ ਕੰਮ ਕਰਦੇ ਹੋ, ਉਹ ਤਾਂ ਬੋਰਡ ਲਾ ਦਿੰਦੇ ਹੋ, ਤੇ ਜਿਹੜੀਆਂ ਤੁਸੀਂ ਚੋਰੀਆਂ ਕਰਦੇ ਹੋ, ਆ ਤੁਹਾਡਾ ਹੁਣ ਮੰਨ ਕੇ ਚੱਲੋ ਉਹ ਲਾਲਪੁਰਾ ਕੇ ਕਿਹੜਾ ਐਮਐਲਏ ਇਹਨਾਂ ਦਾ, ਉਹ ਬਰੇਤੀ ਦੀ ਉਹਦਾ ਰਿਸ਼ਤੇਦਾਰ ਬਰੇਤੀ ਦੀ ਚੋਰੀ ਦੇ ਵਿੱਚ ਫੜਿਆ ਗਿਆ, ਤੇ ਤੁਸੀਂ ਨਾਲ ਦੀ ਨਾਲ ਚੱਕ ਕੇ ਤੇ ਐਸਐਸਪੀ ਦੀ ਬਦਲੀ ਕਰਤੀ ਭੁੱਲਰ ਦੀ। ਉਹ ਇਮਾਨਦਾਰ ਬੰਦਾ ਹੈ, ਇਮਾਨਦਾਰ ਦੀ ਤੁਸੀਂ ਬਦਲੀ ਕਰਤੀ ਤੇ ਤੁਸੀਂ ਚੋਰ ਦੇ ਬਰਾਬਰ ਖੜ ਗਏ। ਇਹ ਚੀਜ਼ਾਂ ਨਹੀਂ ਚੱਲਣੀਆਂ ਭਗਵੰਤ ਮਾਨ ਜੀ, ਕਿਉਂਕਿ ਲੋਕਾਂ ਨੂੰ ਤੂੰ ਦੱਸ ਤੈਨੂੰ ਬਣਾਇਆ ਕਾਹਦੇ ਵਾਸਤੇ? ਤੇਰੇ ਕੋਲੇ ਅਖੀਰਲਾ ਮੌਕਾ ਹੀ ਹੈ ਮੇਰੇ ਹਿਸਾਬ ਨਾਲ, ਪਹਿਲਾ ਤੇ ਅਖੀਰਲਾ ਮੌਕਾ। ਅਗਲਾ ਕਹਿੰਦਾ ਨਹੀਂ ਹੁੰਦਾ ਵੀ ਜੇ ਕਿਸੇ ਦਾ ਪੁੱਤ ਗਲਤੀ ਕਰਦਾ ਵੀ ਪੁੱਤ ਇਹ ਪਹਿਲੀ ਤੇ ਅਖੀਰਲੀ ਗਲਤੀ ਹੈ ਤੇਰੀ ਤੇ ਤੈਨੂੰ ਮਾਫ ਨਹੀਂ ਕੀਤਾ ਜਾਊਗਾ। ਇਹ ਲੋਕ ਤੈਨੂੰ ਭਗਵੰਤ ਸਿੰਘ ਮਾਨ ਨੂੰ ਮਾਫ ਨਹੀਂ ਕਰਨਗੇ। ਇਹ ਪਹਿਲੀ ਤੇ ਅਖੀਰਲੀ ਹੈ, ਨਾ ਇਹ ਸਰਕਾਰ ਅੱਜ ਆਵੇ ਤੇ ਨਾ ਕੱਲ੍ਹ ਨੂੰ ਆਵੇ। ਇਹ ਤਾਂ ਕੁਦਰਤੀ ਚਲੋ ਇੱਕ ਕਾਂਗਰਸੀਆਂ ਦਾ ਫੇਲੀਅਰ ਰੱਖ ਲਓ, ਅਕਾਲੀ ਦਲ ਦੀ ਫੇਲੀਅਰ ਰੱਖ ਲਓ, ਤੇ ਇਹ ਤਾਂ ਆ ਗਏ, ਨਾ ਕਿ ਇਹਨਾਂ ਨੂੰ ਚੰਗੇ ਕਰਕੇ ਵੋਟਾਂ ਪਾਈਆਂ। ਉਹਨਾਂ ਦਾ ਮਾੜਾਪਣ ਲੋਕਾਂ ਨੇ ਦੇਖਿਆ ਵੀ ਚਲੋ ਯਾਰ ਭ੍ਰਿਸ਼ਟਾਚਾਰ ਬਹੁਤ ਹੋ ਗਿਆ ਸੀ, ਹੋ ਜਾਂਦਾ, ਗੁੰਡਾਗਰਦੀ ਬਹੁਤ ਸੀਗੀ। ਪਰ ਜਿਹੜਾ ਹੁਣ ਸਰਦਾਰ ਸੁਖਬੀਰ ਸਿੰਘ ਬਾਦਲ ਇੱਕ ਕੁਰਸੀ ਵੀ ਖਾਲੀ ਲੈ ਕੇ ਗਿਆ ਨਾਲ ਉਹਦੇ ਉਹ ਮੁੱਖ ਮੰਤਰੀ ਦੇ ਬਾਅਦ 'ਚ, ਤੇ ਜਦੋਂ ਲੋਕ ਤੁਹਾਨੂੰ, ਤੁਸੀਂ ਮੁੱਖ ਮੰਤਰੀ ਹੁੰਦੇ ਸੀ, ਤੁਹਾਨੂੰ ਮਿਲਣ ਜਾਂਦੇ ਸੀ ਲੋਕ, ਉਦੋਂ ਤੁਸੀਂ ਕਿਹੜਾ ਉਹਨਾਂ ਨੂੰ ਵੜਨ ਦਿੰਦੇ ਸੀ ਆਪਦੇ ਘਰੇ? ਹੈ ਤੁਸੀਂ ਜਾਂ ਤਾਂ ਤੁਸੀਂ ਆ ਕੇ ਖੁੱਲੇ ਦਿਲ ਨਾਲ ਮਿਲਦੇ ਲੋਕਾਂ ਨੂੰ ਵੀ ਅਸੀਂ ਆਏ ਬੈਠੇ ਹਾਂ ਯਾਰ ਦੱਸੋ ਸਾਨੂੰ। ਇਹ ਤਾਂ ਚੀਜ਼ਾਂ ਯਾਰ ਜਦੋਂ ਤੁਹਾਡੇ ਕੋਲੇ ਪਾਵਰ ਹੁੰਦੀ ਹੈ ਉਦੋਂ ਹੋਰ, ਜਦੋਂ ਅਗਲੇ ਕੋਲੇ ਪਾਵਰ ਹੁੰਦੀ ਉਦੋਂ ਹੋਰ। ਆ ਕਾਂਗਰਸੀ ਜਿਹੜਾ ਕੈਪਟਨ ਹੈ, ਕੈਪਟਨ ਅੱਜ ਤਾਂ ਕੁਦਰਤੀ ਮਹਿਲ ਬੰਦ ਪਏ ਆ, ਅੱਜ ਤੇ ਉਹ ਮਹਿਲ ਦੇ ਬਾਹਰ ਹੀ ਨਹੀਂ ਸੀ ਨਿਕਲਦਾ, ਤਾਂ ਹੀ ਸਾਡੀ ਕਾਂਗਰਸ ਨੂੰ ਇਸ ਚੀਜ਼ ਦਾ ਖਮਾਜਾ ਭੁਗਤਣਾ ਪਿਆ। ਉਹਨਾਂ ਨੇ ਵਰਕਰਾਂ ਨੂੰ ਪਾਵਰ ਨਹੀਂ ਦਿੱਤੀ, ਕਾਂਗਰਸੀ ਵਰਕਰ ਨੂੰ ਪਾਵਰ ਨਹੀਂ ਦਿੰਦੇ, ਅਕਾਲੀ ਦਲ ਨੇ ਪਾਵਰ ਨੂੰ ਆਪਣੇ ਵਰਕਰਾਂ ਨੂੰ ਪਾਵਰ ਦਿੱਤੀ ਨਜਾਇਜ਼। ਇਹ ਦੋਨਾਂ ਪਾਰਟੀਆਂ ਦਾ ਤਾਂ ਨੁਕਸਾਨ ਹੋਇਆ। ਸਾਡੇ ਵਾਲਿਆਂ ਨੂੰ ਪਾਵਰ ਮਿਲੀ ਨਹੀਂ, ਉਹਨਾਂ ਨੂੰ ਪਾਵਰ ਨਜਾਇਜ਼ ਮਿਲੀ, ਉਹਨਾਂ ਨੇ ਉਹਦੀ ਦੁਰਵਰਤੋਂ ਕੀਤੀ, ਲੋਕਾਂ ਤੇ ਅਤਿਆਚਾਰ ਕੀਤਾ, ਪਰਚੇ ਕਰਵਾਏ ਇਹਨਾਂ ਨੇ। ਉਸ ਕਰਕੇ ਅਕਾਲੀ ਦਲ ਵੀ ਗਿਆ, ਕਾਂਗਰਸ ਵੀ ਗਈ। ਅੱਛਾ, ਜਿਹੜੀ ਚੀਜ਼ ਤੁਸੀਂ ਬਾਹਲੀ ਹੈ ਉਹ ਵੀ ਮਾੜੀ ਹੈ, ਜਿਹੜੀ ਜਮਾਂ ਹੀ ਭੁੱਖੇ ਮਾਰ ਦਿਓ ਕਿਸੇ ਨੂੰ ਉਹ ਵੀ ਮਾੜਾ। ਇੱਕ ਪਾਸੇ ਇੱਕ ਭੁੱਖਾ ਮਰ ਰਿਹਾ ਤੇ ਦੂਜੇ ਪਾਸੇ ਖਰਾਬ ਹੋ ਰਿਹਾ।
ਅੰਨ ਪਾਣੀ ਜੋ ਵੀ ਹੈ। ਜਿਹੜੇ ਸਾਡਾ ਵਰਕਰ ਸੀ ਯਾਰ, ਉਹਨਾਂ ਨੇ ਛਿੱਕਲੀ ਚੜਾਤੀ ਕਾਂਗਰਸੀਆਂ ਤੇ, ਵਰਕਰਾਂ ਤੇ, ਵੀ ਤੂੰ ਕੁਝ ਨਹੀਂ ਖਾਣਾ, ਤੂੰ ਭੁੱਖਾ ਰਹਿਣਾ। ਸਾਡਾ ਵਰਕਰ ਤਾਂ ਫੇਰ ਵੀ ਕਾਇਮ ਹੈ ਯਾਰ। ਤੇ ਅਕਾਲੀ ਦਲ ਨੇ ਕਹਿੰਦਾ ਚੱਕ ਦਿਓ ਫੱਟੇ। ਉਹ ਅਕਾਲੀ ਦਲ ਦੇ ਫੱਟੇ ਚੱਕਣ 'ਚ ਤੇ ਸਾਡਾ ਮੂੰਹ ਬੰਦ ਕਰਨ 'ਚ ਘਾਟਾ ਪਿਆ ਪਾਰਟੀਆਂ ਨੂੰ, ਇਹ ਤਾਂ ਆਏ ਆ।
ਇਹ ਕਾਰਨ ਕੀ ਹੈ? ਜਿਹੜੇ ਤੁਹਾਡੇ ਵਰਕਰ ਸੀ, ਉਹਨਾਂ ਨੇ ਦਿਨ ਪਰ ਰਾਤ ਮਿਹਨਤ ਕਰੀ ਕਾਂਗਰਸ ਦੇ ਪਾਰਟੀ ਦੇ ਵਰਕਰਾਂ ਨੇ, ਤੇ ਜੇ ਹੁਣ ਤੁਸੀਂ ਛਿੱਕਲੇ ਦੀ ਗੱਲ ਕਰਦੇ ਹੋ, ਛਿੱਕਲਾ ਕਿਉਂ ਚੜਾਤਾ? ਕੀ ਉਹਨਾਂ ਨੇ ਇਹੋ ਜਿਹੀ ਗਲਤੀ ਕਰਤੀ ਸੀ ਜਿਹੜਾ ਕਿ ਉਹਨਾਂ ਦੇ ਵਰਕਰਾਂ ਦੇ ਕੰਮ ਨਹੀਂ ਹੁੰਦੇ ਸੀ, ਘਰ ਵਰਕਰਾਂ ਨੂੰ ਦੱਸ ਪੁੱਛ ਨਹੀਂ ਹੁੰਦੀ ਸੀ, ਵਰਕਰਾਂ ਨੂੰ ਜਾਣੀ ਕਿ ਰੈਲੀਆਂ ਦੇ ਵਿੱਚ ਮੂਹਰੇ ਨਹੀਂ ਲਿਆਂਦਾ ਜਾਂਦਾ ਸੀ? ਕਾਰਨ ਕੀ ਸੀ? ਜਿਹੜੇ ਹੁਣ ਤੁਸੀਂ ਗੱਲ ਕਹਿੰਦੇ ਹੋ ਵੀ ਅਕਾਲੀਆਂ ਨੇ ਜਾਣੀ ਕਿ ਖੁੱਲ੍ਹਾਂ ਦੇ ਦਿੱਤੀਆਂ ਹਨਾ, ਵੀ ਆਪਦੇ ਵਰਕਰਾਂ ਨੂੰ ਪੂਰੀ ਖੁੱਲ੍ਹ ਦਿੱਤੀ ਤੇ ਉਹ ਤਾਂ ਕਰਕੇ ਹੀ ਸੀਗਾ। ਕਾਰਨ ਕੀ ਸੀ? ਕਿਉਂ ਨਹੀਂ ਖੁੱਲ੍ਹ ਦਿੱਤੀ? ਕਿਉਂ ਛਿੱਕਲੇ ਚੜਾ ਦਿੱਤੇ?
ਤੁਸੀਂ ਪਤਾ ਗੱਲ ਕੀ ਹੈ, ਜਿਹੜੀ ਕਾਂਗਰਸ ਪਾਰਟੀ ਹੈ ਨਾ, ਕਾਂਗਰਸ ਪਾਰਟੀ ਨੇ ਬਾਹਰੋਂ ਬੰਦੇ ਲੈ ਲਏ। ਕੈਪਟਨ ਅਮਰਿੰਦਰ ਸਿੰਘ ਵੀ ਤੁਹਾਨੂੰ ਪਤਾ ਹੈ ਵੀ ਅਕਾਲੀ ਦਲ 'ਚ ਸੀ, ਆਪਣਾ ਤਲਵੰਡੀ ਸਾਬੋ ਤੋਂ ਇਲੈਕਸ਼ਨ ਲੜਦੇ ਸੀ। ਪ੍ਰਕਾਸ਼ ਸਿੰਘ ਬਾਦਲ ਕਹਿੰਦੇ ਇਹਨੂੰ ਟਿਕਟ ਤੋਂ ਜਵਾਬ ਦਿੱਤਾ, ਉਦੋਂ ਮੁੜ ਕੇ ਕਾਂਗਰਸ ਦੇ ਵਿੱਚ ਆਏ, ਕਾਂਗਰਸ ਨੇ ਇਹਨੂੰ ਪੰਜਾਬ ਪ੍ਰਧਾਨ ਬਣਾਤਾ। ਇਹ ਆਇਆ ਤਾਂ ਬਾਹਰੋਂ ਸੀ ਨਾ, ਕਾਂਗਰਸ ਦੀ ਪੈਦਾਇਸ਼ ਨਹੀਂ ਨਾ ਇਹ। ਇੱਕ ਇਹ ਹੁੰਦਾ ਹੈ, ਇੱਕ ਹੁੰਦਾ ਗਮਲੇ ਦਾ ਬੂਟਾ, ਗਮਲੇ ਦੇ ਵਿੱਚ ਲਾਏ ਬੂਟੇ ਜਿੱਥੇ ਮਰਜ਼ੀ ਚੱਕ ਕੇ ਰੱਖ ਦਿਓ। ਇੱਕ ਹੁੰਦਾ ਜੜ੍ਹਾਂ ਵਾਲੇ ਬੂਟੇ, ਜਿਵੇਂ ਬੋਹੜ ਹੋਇਆ, ਬੋਹੜ ਨੂੰ ਕੋਈ ਪੱਟ ਸਕਦਾ? ਜਿਹੜਾ ਵਰਕਰ ਹੈ ਨਾ ਸਾਡਾ ਕਾਂਗਰਸ ਪਾਰਟੀ ਦਾ, ਉਹ ਜੜ੍ਹਾਂ ਵਾਲਾ ਬੋਹੜ ਹੈ। ਇਹ ਜਿਹੜੇ ਹੈਗੇ ਆ, ਜਿਹੜੇ ਆਉਂਦੇ ਜਾਂਦੇ ਰਹਿੰਦੇ ਆ, ਪਾਰਟੀਆਂ ਬਦਲਦੇ ਰਹਿੰਦੇ ਆ ਨਾ, ਉਹ ਗਮਲੇ ਵਾਲੇ ਬੂਟੇ ਆ, ਕਿਤੇ ਉੱਥੇ ਰੱਖ ਤੇ ਸ਼ਿੰਗਾਰ ਨੂੰ, ਕਿਤੇ ਉੱਥੇ ਰੱਖ ਤੇ। ਅਸੀਂ ਕੋਈ ਸ਼ਿੰਗਾਰ ਵਾਲੇ ਬੂਟੇ ਨਹੀਂ ਗੇ, ਅਸੀਂ ਇੱਕ ਛਾਂ ਦੇਣ ਵਾਲੇ ਬੂਟੇ ਆ। ਵਰਕਰ ਹੈ ਜਿਹੜਾ ਕਾਂਗਰਸ ਦਾ, ਬਹੁਤ ਤਕੜਾ ਹੈ ਵਰਕਰ ਕਾਂਗਰਸ ਕੋਲੇ। ਕਾਂਗਰਸ ਦੀ ਜਿੰਨੀ ਵੀ ਵਰਕਰ ਹੈ, ਸਾਰਾ ਤਕੜਾ ਹੈ। ਪਰ ਸਾਨੂੰ ਸਾਡੇ ਕਾਂਗਰਸੀ ਵਰਕਰ ਨੂੰ, ਸਹੀ ਵਰਕਰ ਨੂੰ, ਟਕਸਾਲੀ ਵਰਕਰ ਨੂੰ ਕਿਸੇ ਦੀ ਚਾਪਲੂਸੀ ਨਹੀਂ ਕਰਨੀ ਆਉਂਦੀ। ਅਸੀਂ ਚਾਪਲੂਸੀ ਨਹੀਂ ਕੀਤੀ, ਅਸੀਂ ਪਿੱਛੇ ਆ। ਜਿਹੜੇ ਲੋਕ ਬਾਹਰੋਂ ਆਏ, ਦੂਜੀਆਂ ਤੀਜੀਆਂ ਪਾਰਟੀਆਂ ਦੇ ਵਿੱਚੋਂ ਆਏ, ਉਹ ਚਾਪਲੂਸੀ ਕਰਕੇ ਅੱਗੇ ਜਾ ਵੜੇ। ਤੇ ਹੁਣ ਤੁਸੀਂ ਦੇਖੋ ਵੀ ਸਾਹਿਬ ਆਪਣਾ ਮਨਪ੍ਰੀਤ ਬਾਦਲ ਡੀਂਗਾਂ ਮਾਰਦਾ ਸੀ ਵੀ ਮੈਨੂੰ ਆ ਕੇ ਫੜ ਲਓ, ਮੈਂ ਕਰ ਦੂੰ, ਮੈਂ ਯੋ ਕਰ ਦੂੰ। ਤੇ ਉਹਨੂੰ ਭੱਜਣ ਦੀ ਕੀ ਲੋੜ ਹੈ? ਜੇ ਕੋਈ ਦੋਸ਼ ਕੀਤਾ ਹੈ ਤੇ ਉਹ ਤੁਸੀਂ ਦੋਸ਼ ਤੁਹਾਡਾ ਸਾਬਤ ਹੋ ਜਾਊਗਾ ਅਦਾਲਤ ਦੇ ਵਿੱਚ। ਜੇ ਦੋਸ਼ੀ ਹੋਏ ਤਾਂ ਤੁਹਾਨੂੰ ਸਜ਼ਾ ਹੋ ਜਾਊਗੀ, ਜੇ ਤੁਸੀਂ ਦੋਸ਼ ਨਹੀਂ ਕੀਤਾ ਤੇ ਤੁਸੀਂ ਬਰੀ ਹੋ ਜਾਓਗੇ। ਇਹਦੇ ਵਿੱਚ ਭੱਜਣ ਵਾਲੀ ਕਿਹੜੀ ਗੱਲ ਹੈ? ਅੱਛਾ, ਪਰ ਮਨਪ੍ਰੀਤ ਨੇ ਵੀ ਸਾਡੀ ਪਾਰਟੀ ਦਾ ਨੁਕਸਾਨ ਕੀਤਾ। ਕਾਂਗਰਸ ਪਾਰਟੀ ਦੇ ਵਿੱਚ ਆਇਆ ਸੀ ਉਹ, ਉਹਨੇ ਪੀਪਾ ਹੀ ਖੜਕਾਈ ਗਿਆ। ਹੁਣ ਪੀਪਾ ਖੜਕਾਉਣ ਨੂੰ ਉਹਨੂੰ ਕਿਹੜਾ ਸੂਰਜਮੁਖੀ ਦੀ ਰਾਖੀ ਬਹਾਇਆ ਸੀ ਅਸੀਂ ਵੀ ਪੀਪਾ ਹੀ ਖੜਕਾਈ ਜਾ? ਉਹ ਜਾਨਵਰ ਉਠਾਉਣ ਵਾਸਤੇ ਨਹੀਂ ਆਇਆ ਸੀ। ਉਸ ਬੰਦੇ ਨੇ ਵੀ ਸਾਡੀ ਕਾਂਗਰਸ ਪਾਰਟੀ ਦਾ ਨੁਕਸਾਨ ਕੀਤਾ। ਜਿਹੜੇ ਵੀ ਅਕਾਲੀ ਦਲ ਦੇ ਵਿੱਚੋਂ ਆਏ ਸੀ, ਉਹਨਾਂ ਨੇ ਕਾਂਗਰਸ ਪਾਰਟੀ ਦਾ ਵੱਧ ਤੋਂ ਵੱਧ ਨੁਕਸਾਨ ਕੀਤਾ। ਤੇ ਉਹ ਜਦੋਂ ਟਾਈਮ ਵੇਖਿਆ, ਉਹ ਭੱਜ ਗਏ। ਕਿੱਥੇ ਹੈ ਕਾਂਗਰਸ? ਉਹ ਕਿੱਥੇ ਹੈ? ਤੁਸੀਂ ਆਪ ਦੇਖੋ ਵੀ ਸਾਰੇ ਭੱਜ ਗਏ। ਮੈਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਪਰਿਵਾਰ ਨੂੰ ਵੀ ਕਹਿਣਾ ਚਾਹੁੰਦਾ ਵੀ ਤੁਸੀਂ ਆਪਦੇ ਵਰਕਰਾਂ ਨੂੰ ਪਾਵਰ ਦਿਓ, ਪਰ ਪਾਵਰ ਉਹਨਾਂ ਨੂੰ ਸੀਮਿਤ ਦਿਓ, ਸੂਝਵਾਨੀ ਨਾਲ ਚੱਲੋ। ਜਿਹੜੀ ਖੇਤਰੀ ਪਾਰਟੀ ਹੁੰਦੀ ਹੈ ਨਾ, ਚਾਹੇ ਕਿਸੇ ਸੂਬੇ ਦੀ ਖੇਤਰੀ ਪਾਰਟੀ ਹੈ, ਜੇ ਉਹ ਖੇਤਰੀ ਪਾਰਟੀ ਕਮਜ਼ੋਰ ਪੈਂਦੀ ਹੈ, ਉਹ ਸੂਬੇ ਦਾ ਨੁਕਸਾਨ ਹੁੰਦਾ ਹੈ, ਚਾਹੇ ਉਹ ਪੰਜਾਬ ਹੈ ਤੇ ਚਾਹੇ ਕੋਈ ਹੋਰ ਸੂਬਾ ਹੈ। ਮੈਂ ਕੋਈ ਉਹਨਾਂ ਦੀ ਇੱਥੇ ਸਲਾਹਤਾ ਕਰਨ ਵਾਸਤੇ ਤੁਹਾਡੇ ਚੈਨਲ ਤੇ ਨਹੀਂ ਗੱਲ ਕਰ ਰਿਹਾ, ਪਰ ਜਿਹੜੀ ਗੱਲ ਸੱਚੀ ਹੈ, ਜੇ ਪ੍ਰਕਾਸ਼ ਸਿੰਘ ਬਾਦਲ ਸੀ, ਉਹਨੇ ਸੂਝਵਾਨੀ ਦੇ ਨਾਲ ਕਿੰਨੇ ਵਾਰੀ ਮੁੱਖ ਮੰਤਰੀ ਬਣਿਆ? ਪੰਜ ਵਾਰ।
ਪੰਜ ਵਾਰੀ ਮੁੱਖ ਮੰਤਰੀ ਬਣਨਾ ਕੋਈ ਖਾਲਾ ਜੀ ਦਾ ਵਾੜਾ ਨਹੀਂ। ਉਹਦੇ ਵਿੱਚ ਕੋਈ ਕੁਆਲਿਟੀ ਹੋਊਗੀ, ਉਹਦੇ ਵਿੱਚ ਕੋਈ ਸਿਆਸਤ ਦਾ ਇੱਕ ਬਹੁਤ ਵੱਡਾ ਉਹਦੇ ਅੰਦਰ ਸਮੁੰਦਰ ਹੋਊਗਾ, ਜਿਹੜਾ ਉਹ ਵਾਰੀ-ਵਾਰੀ ਮੂਹਰੇ ਆ ਰਿਹਾ ਸੀ, ਸਭ ਨੂੰ ਕੱਟ ਕੇ ਮੂਹਰੇ ਆ ਰਿਹਾ ਸੀ। ਜੇ ਕੱਟਣਾ ਵੀ ਹੈ ਨਾ ਕਿਸੇ ਨੂੰ, ਸਿਆਸੀ ਤੌਰ ਤੇ ਤੁਸੀਂ ਕਿਸੇ ਦਾ ਨੁਕਸਾਨ ਕਰਨਾ ਹੈ, ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੀ ਕਰ ਸਕਦਾ ਸੀਗਾ। ਜੇ ਕਿਸੇ ਦਾ ਸਿਆਸੀ ਤੌਰ ਤੇ ਨੁਕਸਾਨ ਕਰਨਾ ਹੈ, ਉਹ ਪ੍ਰਕਾਸ਼ ਸਿੰਘ ਬਾਦਲ ਨੇ ਕੀਤਾ ਤੇ ਪਤਾ ਵੀ ਨਹੀਂ ਲੱਗਣ ਦਿੱਤਾ ਆਪਦੇ ਦੂਜੇ ਹੱਥ ਨੂੰ ਵੀ ਉਹਦਾ ਨੁਕਸਾਨ ਵੀ ਕਰਤਾ ਤੇ ਆਪਦੇ ਤੇ ਦਾਗ ਵੀ ਨਹੀਂ ਲੱਗਣ ਦਿੱਤਾ। ਚੱਕਰ ਇਹ ਪਿਆ ਵੀ ਜਦੋਂ ਹੁਣ ਅਖੀਰ ਤੇ ਜੋ ਹੋਇਆ ਉਹ ਤੁਹਾਡੇ ਸਾਹਮਣੇ ਹੈ। ਕਿਉਂ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਵਾਲਾ ਉਹਨਾਂ ਤੇ ਜੋ ਧੱਬਾ ਲੱਗਿਆ, ਉਹ ਹਲੇ ਸਾਫ਼ ਨਹੀਂ ਹੋਇਆ। ਤੇ ਜੇ ਉਹਨਾਂ ਨੇ ਕੋਈ ਗਲਤੀ ਕੀਤੀ ਸੀ ਤੇ ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਉਹ ਸਜ਼ਾ ਹਾਰ 'ਚ ਮਿਲੀ ਤੇ ਉਹ ਹਾਰ ਗਏ। ਉਹ ਸਜ਼ਾ ਬਹੁਤ ਵੱਡੀ ਸੀ। ਲੋਕ ਕਹਿੰਦੇ ਹਲੇ ਸਜ਼ਾ ਨਹੀਂ ਮਿਲੀ ਇਹਨਾਂ ਨੂੰ। ਸਜ਼ਾ ਉਹਨਾਂ ਨੂੰ ਬਹੁਤ ਵੱਡੀ ਮਿਲੀ ਹੈ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਾਂਦਾ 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 ਆਪਦੇ ਅਖੀਰਲੇ ਟਾਈਮ ਦੇ ਵਿੱਚ ਹਾਰ ਕੇ ਗਿਆ। ਤੇ ਨਹੀਂ ਉਹ ਬੰਦਾ ਘੋੜ ਤੇ ਸਵਾਰ ਸੀ, ਸਾਰੀਆਂ ਜਿੱਤਾਂ ਹੀ ਜਿੱਤਾਂ ਉਹਦੇ ਪੱਲੇ ਪਈਆਂ ਸੀ। ਇਸ ਕਰਕੇ ਮੈਂ ਬੇਨਤੀ ਕਰਦਾ ਸਾਰੀਆਂ ਸਿਆਸੀ ਪਾਰਟੀਆਂ ਨੂੰ, ਚਾਹੇ ਉਹ ਆਮ ਵਾਲੇ ਅੱਜ ਮੌਜੂਦਾ, ਚਾਹੇ ਉਹ ਕਾਂਗਰਸੀ, ਚਾਹੇ ਅਕਾਲੀ ਦਲ ਸੀ, ਤੁਸੀਂ ਵਰਕਰ ਦੀ ਕਦਰ ਕਰੋ। ਵਰਕਰ ਜਿਹੜਾ ਹੁੰਦਾ ਨਾ ਜੀ, ਕਿਸੇ ਵੀ ਘਰ ਦਾ ਵਰਕਰ ਹੈ, ਜਿਵੇਂ ਹੁਣ ਸੀਰੀ ਹੈ, ਉਹ ਸੀਰੀ ਜਦੋਂ ਇੱਕ ਤੁਹਾਨੂੰ ਉਦਾਹਰਨ ਦਿੰਦਾ ਮੈਂ, ਜਦੋਂ ਭਗਤ ਸਿੰਘ ਨੂੰ ਉਹਦੇ ਚਾਚਾ ਜੀਤ ਸਿੰਘ ਨੇ ਵਾਹੀ ਕਰਨ ਲਾਇਆ ਵੀ ਕਾਕਾ ਯਾਰ ਤੂੰ ਵਾਹੀ ਕਰ, ਉਹ ਕਹਿੰਦਾ ਮੈਂ ਕਰਾਉਣਾ ਵਾਹੀ ਐਤਕੀ। ਉਹਨੇ ਵਾਹੀ ਕੀਤੀ ਤੇ ਉਹ ਜਿਹੜੇ ਸੀਰੀ ਸਾਂਝੀ ਸੀ ਸਾਡੇ ਘਰ ਦੇ, ਭਗਤ ਸਿੰਘ ਦੇ ਘਰ ਦੇ, ਭਗਤ ਸਿੰਘ ਸ਼ਹੀਦੇ ਭਗਤ ਸਿੰਘ ਦੇ, ਉਹ ਵਰਕਰਾਂ ਦੇ ਸਿਰ ਦੇ ਉੱਤੇ ਆਏ ਸਾਲ ਸੀਰੀਆਂ ਦੇ ਤੁਹਾਨੂੰ ਪਤਾ ਹੀ ਹੈ ਵੀ ਸਿਰ ਪੈਸੇ ਟੁੱਟਦੇ ਆ, ਕਿਸੇ ਦੇ ਲੱਖ ਟੁੱਟ ਗਿਆ, ਕਿਸੇ ਦੇ 50,000 ਟੁੱਟ ਗਿਆ। ਜੋ ਨਵੇਂ ਸੀਰੀ ਦੇ ਘਰੇ ਜਾਂਦਾ ਉਹ ਉੱਥੋਂ ਪੈਸੇ ਲੈ ਕੇ ਦੇ ਦਿੰਦਾ ਜ਼ਿਮੀਂਦਾਰ ਤੋਂ। ਉਹ ਸੀਰ ਉਹਦਾ ਖਤਮ ਹੋ ਗਿਆ, ਉਹਨੇ ਪੈਸੇ ਲੈ ਕੇ ਤੈਨੂੰ ਮੋੜ ਤੇ। ਜਦੋਂ ਭਗਤ ਸਿੰਘ ਨੇ ਉਹਨਾਂ ਦਾ ਹਿਸਾਬ ਕੀਤਾ ਸੀਰੀਆਂ ਦਾ, ਵਰਕਰਾਂ ਦਾ, ਉਹ ਉਹਨਾਂ ਦੇ ਸਿਰ ਪੈਸੇ ਟੁੱਟ ਗਏ। ਉਹਨਾਂ ਨੇ ਪੈਸੇ ਤਾਂ ਟੁੱਟ ਗਏ, ਪਰ ਉਹਨੇ ਲਕੀਰ ਮਾਰਤੀ। ਉਹ ਕਹਿੰਦਾ ਨਾ, ਤੁਸੀਂ ਸਾਡੇ ਘਰੇ ਕੰਮ ਕੀਤਾ, ਸਾਡੇ ਘਰ ਨੂੰ ਤਰੱਕੀ ਤੇ ਲਿਜਾਣ ਵਾਸਤੇ, ਏਡੀਆਂ ਏਡੀਆਂ ਉੱਚੀਆਂ ਬੁਲੰਦੀਆਂ ਤੇ ਲਿਜਾਣ ਵਾਸਤੇ ਤੁਹਾਡਾ ਯੋਗਦਾਨ ਹੈ ਵਰਕਰਾਂ ਦਾ। ਇਸ ਕਰਕੇ ਮੈਂ ਜਿਹੜਾ ਕੈਪਟਨ ਹੈ ਜਾਂ ਕੋਈ ਮੁੱਖ ਮੰਤਰੀ ਬਣਦਾ ਹੈ, ਉਹ ਘਰੋਂ ਬਣ ਜਾਂਦਾ? ਉਹ ਵਰਕਰ ਦੇ ਦੇਣ ਨਹੀਂ ਦੇ ਸਕਦਾ, ਵਰਕਰ ਦੀ ਮਿਹਨਤ ਦਾ ਫਲ ਹੈ। ਚਾਹੇ ਉਹ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਬਣਿਆ, ਚਾਹੇ ਕੈਪਟਨ ਅਮਰਿੰਦਰ ਸਿੰਘ ਬਣਿਆ, ਚਾਹੇ ਇਹ ਬਣਿਆ ਭਗਵੰਤ ਮਾਨ, ਉਹ ਵਰਕਰ ਦੀ ਕਦਰ ਹੈ ਕਰਨੀ ਇਹਨਾਂ ਵਾਸਤੇ ਬਹੁਤ ਬਣਦੀ ਹੈ। ਕਿਉਂਕਿ ਜਿਹੜੇ ਵੀ ਤੁਸੀਂ ਕੋਈ ਫੈਕਟਰੀ ਰੱਖ ਲਓ, ਕੋਈ ਘਰ ਰੱਖ ਲਓ, ਜੇ ਤਰੱਕੀ ਕਰਦਾ, ਤੁਸੀਂ ਦੁਕਾਨ ਕਰਦੇ ਹੋ, ਤੁਹਾਡੇ ਵਰਕਰ ਤੁਹਾਡੀ ਤਰੱਕੀ ਦੇ ਵਿੱਚ ਪੂਰਾ ਯੋਗਦਾਨ ਪਾਉਂਦੇ ਆ। ਪਰ ਕਾਰਨ ਕੀ, ਵਰਕਰ ਦੀ ਕਿਸੇ ਪਾਰਟੀ ਨੇ ਕਦਰ ਨਹੀਂ ਕੀਤੀ। ਮੈਂ ਇਹਨਾਂ ਵਰਕਰ, ਇਹਨਾਂ ਨੂੰ, ਪਾਰਟੀਆਂ ਵਾਲਿਆਂ ਨੂੰ, ਮੁਖੀਆਂ ਨੂੰ ਕਹਿਣਾ ਚਾਹੁੰਦਾ ਵੀ ਤੁਸੀਂ ਆਪਦੇ ਵਰਕਰ ਦੀ ਕਦਰ ਕਰੋ, ਜਿੰਨੀ ਕੁ ਉਹਦੀ ਬਣਦੀ ਹੈ ਉਹਨੂੰ ਦਿਓ। ਉਹ ਵੱਧ ਪਾਵਰ ਵੀ ਨਾ ਦਿਓ, ਕੋਈ ਵੱਧ ਪਾਵਰ ਦੀ ਦੁਰਵਰਤੋਂ ਹੋਣੀ ਹੈ।
ਇਹ ਸਨ ਕਾਲਾ ਸ਼ਰਮਾ ਜੀ ਜੈਤੋ, ਜਿਨ੍ਹਾਂ ਨੇ ਕਿਹਾ ਵੀ ਪਾਰਟੀ ਦੀ ਵਰਕਰ ਰੀੜ੍ਹ ਦੀ ਹੱਡੀ ਹੁੰਦਾ ਹੈ, ਪਾਰਟੀ ਵਰਕਰ ਦੇ ਸਿਰ ਤੇ ਚੱਲਦੀ ਹੈ ਤੇ ਵਰਕਰ ਪਾਰਟੀ ਦੇ ਸਿਰ ਤੇ ਉੱਡਦਾ ਹੈ। ਪਾਰਟੀ ਨੂੰ ਵਰਕਰ ਦੀ ਜਾਣੀ ਕਿ ਕਦਰ ਕਰਨੀ ਚਾਹੀਦੀ ਹੈ, ਚਾਹੇ ਉਹ ਆਮ ਆਦਮੀ ਪਾਰਟੀ ਹੋਵੇ, ਚਾਹੇ ਕਾਂਗਰਸੀ ਪਾਰਟੀ ਹੋਵੇ, ਚਾਹੇ ਉਹ ਅਕਾਲੀ ਪਾਰਟੀ ਹੋਵੇ, ਉਹਨੂੰ ਵਰਕਰ ਦੀ ਕਦਰ ਕਰਨੀ ਚਾਹੀਦੀ ਹੈ। ਤੁਸੀਂ ਦੇਖ ਰਹੇ ਹੋ ਸੱਚ ਦੀ ਪੜਤਾਲ, ਅਵਤਾਰ ਸਿੰਘ ਤਾਰਾ। ਫਿਰ ਮਿਲਦੇ ਹਾਂ, ਧੰਨਵਾਦ।